ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਮਨਦੀਪ ਵੀਰ ਦੇ ਪਿੰਡ ਤੇ ਮਨਦੀਪ ਵੀਰ ਸਾਨੂੰ ਚੱਲਿਆ ਹੁਣ ਘੁਮਾਉਣ ਲੈ ਗਏ। ਕਿਹੜੇ ਗੁਰਦੁਆਰੇ ਜਾਣਾ ਆਪਾਂ?
ਗੁਰਦੁਆਰਾ ਭਾਤਪੁਰ ਸਾਹਿਬ, ਅਨੰਦਪੁਰ ਕੇਸਗੜ੍ਹ ਸਾਹਿਬ।
ਗੁਰਦੁਆਰਾ ਸ਼੍ਰੀ ਭਾਤਪੁਰ ਸਾਹਿਬ ਤੇ ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਤੇ ਬਾਕੀ ਹੋਰ ਵੇਖਾਂਗੇ, ਜੇ ਟਾਈਮ ਲੱਗ ਗਿਆ ਤੇ ਗੁਰਦੁਆਰਾ ਸਾਹਿਬ ਜਾਵਾਂਗੇ। ਮਨਦੀਪ ਵੀਰ ਸਾਡਾ ਤਿਆਰ ਹੋਣ ਦਿਆ ਬਸ, ਤੇ ਅਸੀਂ ਹੁਣ ਲੱਗੇ ਆ ਚੱਲਣ, ਤੇ ਬਾਕੀ ਬਣੇ ਰਹੋ ਸਾਰੇ ਵਲੌਗ ਦੇ ਨਾਲ। ਪਾਈ ਜਾਂਦਾ ਮੁੰਡਾ ਬੂਟ ਤੇ ਰੈਡੀ ਐਨੂੰ ਕਰ ਹੁਣ ਆਉਂਦਾ ਨਹੀਂ ਵਲੌਗ 'ਚ, ਕਹਿੰਦਾ ਵਲੌਗ 'ਚ ਲੈਂਦਾ ਨਹੀਂ। ਮੈਂ ਕਿਹਾ ਤੂੰ ਆ ਜਾ ਫਿਰ,
ਇੱਕ ਮਿੰਟ।
ਕਰ ਲਈ ਤਿਆਰੀ। ਚਲੋ ਵੀ ਤੁਰ ਪਏ ਜੇ ਆਪਾਂ ਸ਼੍ਰੀ ਭਾਤਪੁਰ ਸਾਹਿਬ ਜਾਣਾ ਪਹਿਲਾਂ।
ਹਾਂ, ਭਾਰਤ ਸਾਹਿਬ, ਭਾਰਤ ਸਾਹਿਬ। ਆਹੋ। ਪਾਣੀ ਨਾ।
ਆ ਗੇਟ ਸ਼੍ਰੀ ਭਾਤਪੁਰ ਸਾਹਿਬ ਪਾਤਸ਼ਾਹੀ ਛੇਵੀਂ ਦੜੌਲੀ ਦੜੌਲੀ। ਤੇ ਚਲੋ ਪੈ ਗਏ ਰਸਤੇ ਆਪਾਂ, ਤੇ ਬਾਕੀ ਬਣੇ ਰਹੋ ਸਾਰੇ ਵਲੌਗ ਦੇ ਨਾਲ। ਤੇ ਠੰਡ ਵੀ ਹੈਗੀ ਬਹੁਤ ਜ਼ਿਆਦਾ, ਹਵਾ ਬਹੁਤ ਠੰਡੀ ਚੱਲਣ ਦੀ ਹੈ। ਹੈਂ ਹਾਂ, ਇਹਦਾ ਕੰਬਲ ਲੈ ਕੇ ਵਲੌਗ ਬਣਾਉਂਦੇ ਆ।
I am funny.
Hello guys, hello guys. ਵੇਖ ਲਓ ਧੁੰਦ ਕਿੰਨੀ ਪਈ ਇਹਦੇ।
ਉਹਦੀ ਨਹਿਰ ਵੀ ਦੱਸ ਦੇ ਭਾਖੜਾ ਭਾਖੜਾ ਨਹਿਰ।
ਇਹ ਕਿਹੜੀ ਨਹਿਰ ਆ?
ਪਾਪਾ
ਭਾਖੜਾ ਨਹਿਰ ਹੈ ਜੀ।
ਆ ਚੱਲ ਗਏ ਭਾਰਤ।
ਤੇ ਚੜ ਗਏ ਚੜਾਈ ਆਪਾਂ ਹੁਣ।
ਜ਼ੋਰ ਕਰਕੇ ਜਾਣਾ ਅੱਜ ਤੇਰਾ।
ਆ ਯੂਰਪ ਲਿਖਿਆ ਜਾਣਾ ਅੱਜ ਪਲਟੀਨੇ ਦਾ। ਆਹ ਵੇਖ ਲਓ ਇਦਾਂ ਜੀ ਚੜਾਈ, ਪੂਰੇ ਜ਼ੋਰਾਂ ਸ਼ੋਰਾਂ ਨਾਲ ਚੜ੍ਹਦੇ ਜੇ ਪਲੈਟੀਨਾ।
ਇੱਕ ਡੇਢ ਚੌਥਾ ਦੂਜੇ।
ਇਹ ਵੀ ਉੱਠਦਾ ਓਏ।
ਪੜਨਾ ਵਾ ਚੜਾਈ ਵੇਖ ਕਿੰਨੀ ਆ। ਆਹ ਗੁਰਦੁਆਰਾ
ਹਾਂ, ਆ ਗਿਆ ਫਿਰ ਉੱਧਰ।
ਆ ਜੀ, ਗੁਰਦੁਆਰਾ ਸ੍ਰੀ ਭਾਤ ਭਾਤਪੁਰ ਸਾਹਿਬ।
ਇਹ ਜੁੜੀ ਪਤਾ।
ਅਜਾਇਬ ਘਰ ਮਿਊਜ਼ੀਅਮ।
ਬੱਚੇ ਨਾ ਬੈਕ ਕਰਦੇ ਦੇਖੋ।
ਪਹੁੰਚ ਗਏ ਸ਼੍ਰੀ ਭਾਤਪੁਰ ਸਾਹਿਬ ਗੁਰਦੁਆਰਾ ਤੇ ਬਾਕੀ ਟੇਕਦੇ ਆ ਮੱਥਾ ਤੇ ਬਣੇ ਰਹੋ ਸਾਰੇ ਵਲੌਗ ਦੇ ਨਾਲ। ਚਲੋ ਆਜੋ, ਇਹ ਦਰਸ਼ਨ ਮਿਲੇ। ਸਾਡੇ ਕੋਚ ਸਾਹਿਬ ਆ ਮੂਹਰੇ ਹੋਏ ਸੀ। ਲੋ ਵੀ ਮੱਥਾ ਇਹ ਟੇਕ ਲਿਆ ਆਪਾਂ ਤੇ ਹੁਣ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਆਏ ਆ।
ਉਹ ਬਾਂਦਰ ਵਾਲੀ ਲਾਈ। ਉਹ ਦੇਖੋ ਬਿੰਦ ਕੱਚਾ ਉਹ
ਹੂੰ
ਕੁਝ ਮਿਲਦਾ ਦੇਖਣ ਨੂੰ ਯਾਰ।
ਹੂੰ
ਮੈਂ ਮੈਂ ਕਿਹਾ ਸਰਾਲ ਵੇਈ ਉਹ ਬੂਟੇ ਥੱਲੇ ਏਦਾਂ ਦੀ ਲੱਗਦੀ ਨਾ ਟਾਹਣਾ ਜਿਹਾ ਉਹ ਉਹਦੇ ਕਾਲੀ ਦਾ।
ਆਹ ਹਾਂ।
ਇਹ ਬਾਬੇ ਪੂਰ ਪੂਰ ਕਰਦੇ ਬਣਾਈ ਜਾਂਦੇ ਜਗ੍ਹਾ।
ਲੋ ਵੀ ਆਪਾਂ ਮੱਥਾ ਟੇਕ ਲਿਆ, ਦਰਸ਼ਨ ਮੇਲੇ ਕਰ ਲਏ ਗੁਰਦੁਆਰਾ ਸ਼੍ਰੀ ਭਾਤਪੁਰ ਸਾਹਿਬ ਤੇ ਹੁਣ ਚੱਲੇ ਸ਼੍ਰੀ ਅਨੰਦਪੁਰ ਸਾਹਿਬ ਨੂੰ। ਹਾਂਜੀ, ਪਹੁੰਚ ਗਏ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੇ ਵਾ ਪੰਜ ਪਿਆਰਾ ਪਾਰਕ। ਅਜੂਬੇ। ਲਓ ਵੀ ਦੂਜੀ ਵਾਰੀ ਪਹੁੰਚ ਗਏ ਆਪਾਂ ਵਿਰਾਸਤੇ ਖਾਲਸਾ। ਨਾਲ ਸਾਡਾ ਮਨਦੀਪ ਵੀ ਤੇ ਨਾਲ ਉਹਦਾ ਬੇਟਾ। ਕੋਈ ਗਲਤ ਤਾਂ ਨਹੀਂ ਹੋ ਗਿਆ?
ਨਹੀਂ, ਜੇ ਆਪਣੇ ਤਾਂ ਬੇੜਾ ਆਪਣੇ ਹੀ ਹੋਣਾ।
ਲੋ ਵੀ ਕਰਤੀ ਐਂਟਰੀ ਆਪਾਂ ਅਜੂਬੇ ਦੇ ਵਿੱਚ ਵਿਰਾਸਤੇ ਖਾਲਸਾ।
ਬਾਦਲ ਦੀ ਦੇਣ ਹੈ, ਬਾਦਲ ਦੀ।
ਇਹ ਬਾਦਲ ਦੀ ਦੇਣ ਆ।
ਠੀਕ ਆ।
ਠੀਕ ਆ। ਇੱਕ ਘੰਟਾ ਲੱਗ ਜਾਣਾ ਪੂਰਾ ਅੰਦਰ।
ਹੂੰ।
ਲੱਗ ਜਾਂਦਾ ਆਰਾਮ ਨਾਲ ਹੀ। ਇਹਨੂੰ ਤਾੜ ਦਈਏ ਇਹ ਚ।
ਆਹ ਉੱਪਰ ਨਰ ਖੋਲ ਦੇਣਾ, ਢੱਕਣ ਥੱਲੇ ਡੇ ਪੈਣਾ।
ਹੂੰ।
ਲਓ ਵੀ ਆਪਾਂ ਸ੍ਰੀ ਕੇਸਗੜ੍ਹ ਸਾਹਿਬ ਮ- ਤੇ ਹੁਣ ਚੱਲੇ ਆ ਵਾਪਸ ਤੇ ਬਾਕੀ।
ਸਾਡੇ ਕੋਲ ਵੀਹ ਛੱਤਰ ਨਾ ਕਾਗਜ਼ ਨਾ ਪੱਤਰ।
ਕਿੱਦਾਂ ਕਿੱਦਾਂ?
ਮੋਟਰ ਸਾਡੇ ਕੋਲ ਵੀਹ ਛੱਤਰ
ਨਾ ਕਾਗਜ਼ ਨਾ ਪੱਤਰ। ਵੇਖ ਲਓ, ਵੀਹ ਛੇਤਰ ਨਾ ਕਾਗਜ਼ ਨਾ ਪੱਤਰ। ਤੇ ਇਹ ਚੱਲ ਪਏ। ਹੂੰ।
ਤੇਰਾ ਤੇ ਬਾਅਦ ਵੀ ਆਇਆ ਨਾ ਥੋੜਾ ਮਤਲਬ ਕਰਦਾ ਮੇਰਾ।